ਜਿਹੜੀ ਵੀ ਇਹ ਜਿਹੜੀ ਵੀਡ ਹੈ ਜਿਹੜੀ ਐਸਪੀ ਰਿਕੋਰਡ ਕਰ ਰਹੇ ਨੇ ਅੱਜ ਆ ਜੀ ਨੂੰ ਸੋਰਥੇ ਬਿਠਾ ਦੇਣਾ ਹੈ ਕਿ ਜਿਹੜੀਆਂ ਇਹ ਤਾਂ ਲੈ ਲਓ ਹਾਂ ਥੱਲੇ ਆ ਵੇ ਕੁਮਾਰ ਹਾਂ هي <laughs> ياد ਅੱਜ ਜੀ ਅਸੀਂ ਕੀ ਕਹਿੰਦੇ ਆ ਇਸ ਸੁਲੋਚਨਾ ਦੇਵੀ ਤੇ ਨਾਲ ਦਾ ਪਰਿਵਾਰ ਸੀ ਕਿ ਨਸ਼ਾ ਵੇਚਣ ਦੇ ਆਦੀ ਸੀ ਤੇ ਸਿਵਲ ਪ੍ਰਸ਼ਾਸਨ ਨੇ ਜਦੋਂ ਵੈਰੀਫਾਈ ਕੀਤਾ ਤੇ ਇਹਨਾਂ ਨੇ ਕਿ ਲੀਗਲੀ ਕੰਸਟਰਕਟਡ ਜਿਹੜੀ ਆ ਪ੍ਰਾਪਰਟੀ ਤੇ ਬਣਾਈ ਸੀ ਤੇ ਉਹਨਾਂ ਦੇ ਸਹਿਯੋਗ ਦੇ ਨਾਲ ਅੱਜ ਜਿਹੜੀ ਹੈ ਪ੍ਰਾਪਰ ਪ੍ਰੋਸੀਜਰ ਫਾਲੋ ਕਰਦੇ ਦੇ ਕਿਉਂਕਿ ਇਹਨਾਂ ਨੂੰ ਪਹਿਲੇ ਦੋ ਨੋਟਿਸਿਸ ਵੀ ਦਿੱਤੇ ਵਾਏ ਸੀਗੇ ਇਸ ਸੰਬੰਧੀ ਤੇ ਸਾਰਾ ਪ੍ਰਾਪਰ ਪ੍ਰੋਸੀਜਰ ਫਾਲੋ ਕਰਦੇ ਆ ਅੱਜ ਇਹ ਕਾਰਵਾਈ ਜਿਹੜੀ ਹੈਗੀ ਉਹ ਅਮਲ ਚ ਲੈਂਦੀ ਹੈ ਬਾਕੀ ਕਿਤੇ ਵਿੱਚ ਵੀ ਜੇ ਅਗਰ ਕੋਈ ਵੀ ਆਪਾਂ ਨੂੰ ਨਸ਼ਾ ਤਸਕਰ ਆਪਾਂ ਨੂੰ ਮਿਲਦਾ ਹੈ ਤੇ ਸਿਵਲ ਪ੍ਰਸ਼ਾਸਨ ਵੱਲੋਂ ਇਹ ਜਿਹੜੀ ਹੈਗੀ ਆ ਚੀਜ਼ ਯਾ ਉਸਨੇ ਜੇ ਅਗਰ ਕੋਈ ਇਲਿਸੀਟ ਸੇਲ ਆਫ ਡਰੱਗਸ ਤੇ ਸੇਲ ਆਫ ਇਲਿਸੀਟ ਡਰੱਗਸ ਤੇ ਵੀ ਜੇਕਰ ਕੋਈ ਪ੍ਰਾਪਰਟੀ ਬਣਾਈ ਹੈ ਤਾਂ ਆਪਾਂ ਉਹਦੇ ਕੰਪੀਟੈਂਟ ਅਥਾਰਟੀ ਤੋਂ ਆਪਾਂ ਆਰਡਰ ਵੀ ਫ੍ਰੀ ਉਹਦੇ ਫ੍ਰੀਜ਼ਿੰਗ ਆਰਡਰ ਵੀ ਲਿਆਂਗੇ ਤੇ ਸਿਵਲ ਪ੍ਰਸ਼ਾਸਨ ਦੇ ਸਹਿਯੋਗ ਨਾਲ ਇਦਾਂ ਦੀ ਵੱੜਦੀ ਕਾਰਵਾਈ ਕਰ ਵੀ ਅੱਗੇ ਵੀ ਜਾਰੀ ਰਹੀ ਹੈ ਤਾਂ ਫਾਈਂਡ ਹੋਇਆ ਕੋਈ ਹੋਰ ਹੈ ਜੀ ਪ੍ਰੋਸੀਜਰ ਹਾਂ ਜੀ ਬਿਲਕੁਲ ਜੀ ਲਗਾਤਾਰ ਸਿਵਲ ਪ੍ਰਸ਼ਾਸਨ ਇਸਤੇ ਕੰਮ ਕਰ ਰਿਹਾ ਹੈ ਤੇ ਸਾਡੇ ਵੱਲੋਂ ਵੀ ਜਿਹੜੀ ਹੈਗੀ ਨਸ਼ਾ ਤਸਕਰਾਂ ਤੇ ਲਗਾਤਾਰ ਜਿਹੜੀ ਹੈਗੀ ਬੜੀ ਕਲੋਜ਼ ਵਾਚ ਹੈ ਅਸੀਂ ਵੀ ਫਾਈਂਡ ਆਊਟ ਕਰ ਰਹੇ ਹਾਂ ਜੇ ਅਗਰ ਕਦਰ ਕੋ ਸਖਤ ਜਿਹਾ ਆਪ ਨੀਏ ਜੀ ਯਾਦ ਰੱਖੋ ਪੰਜਾਬ ਛੱਟ ਕੇ ਭੱਜ ਜਾਓ ਵਰਨਾ ਅਸੀਂ ਤੁਹਾਨੂੰ ਨਹੀਂ ਛੱਡਾਂਗੇ ਉਸ ਦਾ ਜੋ ਐਕਸ਼ਨ ਕੀਤਾ ਜਾ ਰਿਹਾ ਹੈ ਕਿੰਨੀ ਵਾਰ ਬਈ ਨਹੀਂ ਕੀਤੀ ਜਾ ਰਹੀ ਅਸੀਂ ਇਸ ਏਰੀਏ ਦੇ ਵਿੱਚ ਪਹਿਲੇ ਪਿੱਛੇ ਤੇ ਕਦੋਂ ਤੱਕ ਅਸਰ ਹੋ ਜਾਏਗਾ ਉਹਨਾਂ ਦਾ ਅਸੀਂ ਇਸ ਏਰੀਏ ਦੇ ਵਿੱਚ ਪਹਿਲੇ ਵੀ ਅਕੋਰਡੈਂਸ ਆ ਚ ਆਪਰੇਸ਼ਨ ਕਰਦੇ ਰਹੇ ਤੇ ਅੱਗੇ ਵੀ ਇਦਾਂ ਦੇ ਆਪਰੇਸ਼ਨਸ ਜਾਰੀ ਰਹਿਣਗੇ ਤੇ ਜਿਹੜੇ ਵੀ ਵਿਅਕਤੀ ਹਨ ਭਾਵੇਂ ਉਹ ਇਸ ਗਲੀ ਦੇ ਵਿੱਚੋਂ ਜਾਂ ਸਾਡੇ ਜ਼ਿਲ੍ਹੇ ਦੇ ਵਿੱਚ ਭਾਵੇਂ ਜਿੱਥੇ ਹੋ ਅਗਰ ਉਹ ਕਿਤੇ ਵੀ ਜਿਹੜਾ ਨਸ਼ਾ ਵੇਚਦੇ ਹਨ ਤੇ ਸਿਵਲ ਪ੍ਰਸ਼ਾਸਨ ਜੇ ਅਗਰ ਫਾਈਂਡ ਆਊਟ ਕਰਦਾ ਹੈ ਕਿ ਉਹਨਾਂ ਵੱਲੋਂ ਕਿ ਲੀਗਲ ਪ੍ਰਾਪਰਟੀ ਕੰਸਟਰਕਟ ਕੀਤੀ ਗਈ ਹੈ ਤੇ ਅੱਗੇ ਵੀ ਇਸੇ ਤਰੀਕੇ ਦੀ ਜਿਹੜੀ ਐਕਸਰਸਾਈਜ਼ ਇਸੇ ਤਰੀਕੇ ਦੀ ਜਿਹੜੀ ਹੈ ਕਾਰਵਾਈ ਸਖਤ ਕਰ ਲੋ ਅਸੀਂ ਚੰਨੀ ਮੰਡੀ ਗੁੰਗੜ ਦੇ ਵਿੱਚ ਵੀ ਰੋਜ਼ ਵੀਡੀਓ ਵਾਇਰਲ ਹੁੰਦੀਆਂ ਨੇ অথেন্টিਕੇਸ਼ਨ ਹੁੰਦੀ ਹੈ ਵੀਡੀਓ ਦੇ ਵਿੱਚ ਪੂਰੀ ਬੰਦੇ ਆ ਮੰਨਦੇ ਨੇ ਵੀ ਹਾਂ ਅਸੀਂ ਬੀਚਦੇ ਆ ਅੱਜ ਆ ਗਏ ਕੱਲ ਨੂੰ ਨਹੀਂ ਆਵਾਂਗੇ ਬਟ ਮੰਡੀ ਗੁੰਗੜ ਦੇ ਵਿੱਚ ਜੇ ਤੁਹਾਨੂੰ ਲੱਗਦਾ ਨੇ ਵੀ ਜ਼ਿਆਦਾ ਕਾਰਵਾਈ ਦੀ ਇੱਥੇ ਲੋੜ ਹੈਗੀ ਬਸ ਜੀ ਜਿੱਦਾਂ ਪਹਿਲੇ ਵੀ ਪੁਲਿਸ ਵੱਲੋਂ ਕਾਰਵਾਈ ਕੀਤੀ ਗਈ ਸੀ ਅੱਗੇ ਵੀ ਅਸੀਂ ਕਾਰਵਾਈ ਕਰਦੇ ਰਵਾਂਗੇ ਕੋਈ ਵੀ ਵਿਅਕਤੀ ਜਿਹੜੀ ਕਿ ਸਾਨੂੰ ਜਿੱਦਿਹੀ ਇਨਫੋਰਮੇਸ਼ਨ ਮਿਲਦੀ ਹੈ ਚਾਹੇ ਉਹ ਪਬਲਿਕ ਵੱਲੋਂ ਹੋਵੇ ਜਾਂ ਜਿੱਦੋਂ ਚਾਹੇ ਸੋਸ਼ਲ ਮੀਡੀਆ ਦੇ ਮਾਧਿਅਮ ਰਾਹੀਂ ਹੋ ਉਹ ਆਪਾਂ ਉਸਤੇ ਜਿਹੜੀ ਬੰਦੀ ਕਾਨੂੰਨੀ ਕਾਰਵਾਈ ਕਰਦੇ ਕਰਾਂਗੇ ਸਰ ਅੱਜ ਦੇ ਸਰ ਸ਼ੁਭ ਕੁਮਾਰ ਅਗਰਵਾਲ ਮੈਂ ਵੱਡੇ ਗੁੰਦਗਰ ਹੋਈ ਜਿਹੜੇ ਲੋਕਾਂ ਦੀ ਕਾਰਵਾਈ ਹੋਈ ਹੈ ਇਹ ਜਿਹੜੀ ਸਾਡੇ ਮਾਨਯੋਗ ਮੁੱਖ ਮੰਤਰੀ ਸਦਾ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਦੇ ਵਿੱਚ ਜਿਹੜੀ ਇੱਕ ਨਵੀਂ ਕਮੇਟੀ ਬਣੀ ਹੈ ਨਸ਼ਿਆਂ ਦੇ ਖਿਲਾਫ ਪੰਜਾਬ ਸਰਕਾਰ ਦੀ ਨਸ਼ੇ ਖਿਲਾਫ ਜਿਹੜੀ ਜੜਾ ਜੰਗ ਸ਼ੁਰੂ ਕੀਤਾ ਗਿਆ ਹੈ ਉਹਦੇ ਅਧੀਨ ਮੰਡੀ ਗਵਿੰਦਗੜ ਜ਼ਿਲ੍ਹਾ ਸ਼੍ਰੀ ਫਤਿਹਗੜ੍ਹ ਸਾਹਿਬ ਤੋਂ ਇੱਕ ਕਾਰਵਾਈ ਹੋਈ ਹੈ ਜਿਹੜੇ ਪਰਿਵਾਰ ਤੇ ਕਾਰਵਾਈ ਹੋਈ ਹੈ ਇਹਨਾਂ ਤੇ ਪਿਛਲੇ ਸਾਲ ਇਹ ਦੋ ਐਨਡੀਪੀਐਸ ਦੇ ਕੇਸ ਹੋਏ ਨੇ તાਜ ਤਾਜ਼ੇ ਤੇ ਹਾਲੇ ਵੀ ਨਸ਼ੇ ਦੇ ਵਪਾਰ ਦੇ ਵਿੱਚ ਇਹ ਰਲੇ ਮਿਲੇ ਹੋਏ ਸੀਗੇ ਉਸ ਜਿਹੜੀ ਜੰਗ ਹੈ ਉਹਦੇ ਅਧੀਨ ਇਹਨਾਂ ਨਸ਼ੇ ਵਾਲਿਆਂ ਤੇ ਕਾਰਵਾਈ ਹੋਈ ਹੈ ਮੈਂ ਅੱਜ ਮੀਡੀਆ ਦੇ ਮਾਧਿਅਮ ਰਾਹੀਂ ਤੁਹਾਡੇ ਸਾਰਿਆਂ ਦੇ ਮਾਧਿਅਮ ਰਾਹੀਂ ਜਿੰਨੇ ਵੀ ਹਲਕਾ ਮਲੋਹ ਦੇ ਵਿੱਚ ਜਿਲ੍ਹਾ ਸ਼੍ਰੀ ਫਤਿਹਗੜ੍ਹ ਸਾਹਿਬ ਸ਼ਹੀਦਾਂ ਦੀ ਧਰਤੀ ਜਿਹੜੇ ਨਸ਼ਾ ਵੇਚਣ ਦਾ ਗੰਦਾ ਕਾਰੋਬਾਰ ਕਰਦੇ ਨੇ ਮੈਂ ਉਹਨਾਂ ਨੂੰ ਵਾਰਨਿੰਗ ਦਿੰਨਾ ਹੈ ਵੀ ਤੁਸੀਂ ਤੁਰੰਤ ਇਹ ਕੰਮ ਹੈ ਜਿਹੜਾ ਇਹ ਬੰਦ ਕਰੋ ਵਰਨਾ ਜਿਹੜੀ ਇਹ ਕਾਰਵਾਈ ਅੱਜ ਮੰਡੀ ਗੁੰਦਗੜ੍ਹ ਸ਼ਹਿਰ ਦੇ ਵਿੱਚ ਹੋਈ ਹੈ ਇਹ ਆਉਣ ਵਾਲੇ ਦਿਨਾਂ ਵਿੱਚ ਤੁਹਾਡੇ ਤੇ ਵੀ ਹੋ ਸਕਦੀ ਹੈ ਤੇ ਨਾਲ ਨਾਲ ਮੈਂ ਜਿਹੜੇ ਸਾਡੇ ਸੂਝਵਾਨ ਵੋਟਰ ਨੇ ਮੈਂ ਉਹਨਾਂ ਨੂੰ ਵੀ ਮੈਸੇਜ ਦੇਣਾ ਚਾਹੁੰਦਾ ਹੈ ਵੀ ਆਪਾਂ ਅਕਸਰੇ ਨਸ਼ੇ ਖਿਲਾਫ ਜਿਹੜੇ ਬੰਦੇ ਨਸ਼ਾ ਵੇਚਦੇ ਹੁੰਦੇ ਉਹਨਾਂ ਖਿਲਾਫ ਦਰਖਾਸਤ ਜੱਜ ਕੈਦਨ ਤੋਂ ਡਰ ਜਾਂਦੇ ਨੇ ਕਿਉਂਕਿ ਆਪਾਂ ਨੂੰ ਲੱਗਦਾ ਵੀ ਕਾਰਵਾਈ ਹੁੰਦੀ ਨਹੀਂ ਫਿਰ ਉਹ ਲੋਕ ਸ਼ਿਕਾਇਤਕਰਤਾ ਨੂੰ ਤੰਗ ਕਰਦੇ ਨੇ ਮੈਂ ਤੁਹਾਨੂੰ ਮੈਸੇਜ ਦੇਣਾ ਚਾਹੁੰਦਾ ਕਿ ਪੰਜਾਬ ਸਰਕਾਰ ਪੂਰੀ ਦਲੇਰੀ ਦੇ ਨਾਲ ਨਸ਼ੇ ਦੇ ਖਿਲਾਫ ਹੈ ਜਿਹੜੀ ਉਹ ਜੰਗ ਹੈ ਜਿਹੜੀ ਉਹਨਾਂ ਨੇ ਸ਼ੁਰੂ ਕੀਤੀ ਹੈ ਤੇ ਇਹ ਇੱਕ ਅੱਧਾ ਦਿਨ ਨਹੀਂ ਚੱਲਣ ਵਾਲੀ ਲੰਬਾ ਚੱਲੂਗੀ ਤੁਹਾਡੇ ਆਸ-ਪਾਸ ਮੁਹੱਲਿਆਂ ਦੇ ਵਿੱਚ ਜੇ ਕੋਈ ਨਸ਼ੇ ਦਾ ਕਾਰੋਬਾਰ ਕਰਦਾ ਹੈ ਤੁਸੀਂ ਉਹ ਇਨਫੋਰਮੇਸ਼ਨ ਆਪਣੇ ਲੋਕਲ ਥਾਣੇ 'ਚ ਮੇਰੇ ਕੋਲ ਡਾਇਰੈਕਟਲੀ ਐਮਐਲਏ ਹਮ ਲੋਕ ਕੋਲ ਤੁਸੀਂ ਪਹੁੰਚਾਓ ਤੇ ਜਿਹੜੇ ਵੀ ਨਸ਼ੇ ਦਾ کاروبار ਕਰਦੇ ਨੇ ਉਹਨਾਂ ਤੇ ਤੁਰੰਤ ਕਾਰਵਾਈ ਕੀਤੀ ਜਾਵੇ। ਚਿਹਟ ਆ ਬਸੀ ਇਹ ਵੀ ਕੁਝ ਕਹਿ ਰਹੇ ਵੀ ਹਾਈ ਕੋਰਟ ਵੱਲੋਂ ਜਿਹੜੇ ਮਕਾਨ ਨਾਟੋਂ ਦੀ ਕੋਈ ਸਟੇ ਲੀਤੀ ਗਈ ਆ ਉਹਦੇ ਬਾਰੇ ਸਰ ਹਾਲ ਤੱਕ ਇਹ ਜਿਹਾ ਆਰਡਰ ਕਿਸੇ ਕੋਲ ਨਹੀਂ ਆਇਆ ਹੈਗਾ ਜੀ ਤੇ ਜੇ ਕੋਈ ਆਰਡਰ ਆਊਗਾ ਤਾਂ ਦੇਖਾਂਗੇ। ਐਕਚੁਅਲੀ ਦੇ ਬਚਨੀਕਾਂ ਨੇ ਇੱਕ ਗੱਲ ਕਹੀ ਆ ਵੀ ਸਾਰੀ ਗਲੀ ਦੇ ਵਿੱਚ ਮਤਲਬ ਨਸ਼ੇ ਦਾ ਪਰਚਲਨ ਹੈ। ਵੀ ਪੁਲਸ ਨੇ ਸਿਰਫ ਇੱਕ ਕਰਦੇ ਕਾਰਵਾਈ ਕਿਤੇ ਜਿੱਥੇ ਜਿੱਥੇ ਸਾਡੇ ਕੋਲ ਕਾਰਵਾਈ ਕਰਨ ਦੀ ਜਿਹੜੀ ਕਾਨੂੰਨੀ ਧਰਾਵਾਂ ਦੇ ਅਧੀਨ ਜਿੱਥੇ ਸਾਡੀ ਕਾਰਵਾਈ ਕਰਨੀ ਬਣਦੀ ਹੈ ਉੱਥੇ ਕਰ ਰਹੇ ਆ। ਪਰ ਇਹਦਾ ਮਤਲਬ ਇਹ ਨਹੀਂ ਕਿ ਜਿਹੜੇ ਬਾਕੀ ਨੂੰ ਵੱਜ ਜਾਣਗੇ ਉਹਨਾਂ ਤੇ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਕਾਰਵਾਈ ਦੇਖੋ ਅੱਜ ਨਗਰ ਕੌਂਸਲ ਨੇ ਤੇ ਪ੍ਰਸ਼ਾਸਨ ਵੱਲ ਕੇ ਕਾਰਵਾਈ ਕੀਤੀ ਹੈ ਨਿਆਂਇ ਸਾਰੀ ਹੋਈ ਸੀ ਵੀ ਕੋਸਟ ਆਇਆ ਗਿਆ ਹੈ ਦੇ ਫਰਾਂਸਕਿਟੀਵਿਟੀ ਬਿਲਡਿੰਗ ਹੈ ਤੇ ਉਹਦੇ ਤੇ ਬੰਦੇ ਤੇ ਨਸ਼ੇਪ੍ਰਦੂਕ ਕਾਫੀ ਪਰਚੇ ਸੀਗੇ ਪਹਿਲਾਂ ਵੀ ਪਰਚੇ ਸੀਗੇ ਤੇ ਉਹ ਜਿਹੜਾ ਕਹਿੰਦਾ ਮੁਤਾਬਕ ਨਸ਼ਿਆ ਕੰਮ ਕਰਦਾ ਸੀ ਪਹਿਲਾਂ ਤੇ ਬੜੀ-ਬੜੀ ਸਰਕਾਰ ਦੀ ਕਾਰਵਾਈ ਹੈ ਨਸ਼ੇਪ੍ਰਦੂਕ ਜ਼ੀਰੋ ਟੋਲਰੈਂਸ ਦੇ ਰੂਪ ਵਿੱਚ ਕਾਰਵਾਈ ਹੋ ਰਹੀ ਹੈ ਬਹੁਤ ਵੱਧੀਆ ਸਾਰਿਆਂ ਨੂੰ ਸਬਕ ਹੈ ਸਾਰਿਆਂ ਨੂੰ ਜਿਹਨੇ ਨਸ਼ੇ ਦਾ ਕੰਮ ਕਰਦਾ ਇਹਨੂੰ ਆਪਣੇ ਸਾਡੇ ਸ੍ਰੀ ਮਾਨਸਾਹਬ ਦਾ ਕਹਿਣਾ ਜਾਂ ਤਾਂ ਆਪਣੇ ਸ਼ਰਟ ਛੱਡ ਦੇਣ ਜਾਂ ਫਿਰ ਆਪਣੇ ਭੁਗਤ ਨੂੰ ਸਜ਼ਾ ਭੁਗਤਣ ਨੂੰ ਤਿਆਰ ਰਹਿਣ ਕਾਰਵਾਈ ਤੋਂ ਬਾਅਦ ਜਿੱਦਾਂ ਸੀ ਆਪਾਂ ਦੇਖ ਰਹੇ ਪੂਰੀ ਗਲੀ ਕਰਤੀ ਇਹ ਸਾਡੇ ਨਾਲ ਧੱਕਾ ਰਿਹਾ ਪੈ ਨਾ ਜੀ ਸਰਕਾਰ ਬੈਠੇ ਪੂਰਾ ਮੱਲਾ ਬੈਠਾ ਨਹੀਂ ਲਾ ਲਾਂ ਚਾਦੀ ਇਕੱਲੇ ਨਹੀਂ ਬੈਠੇ ਸਾਰੇ ਜਣੇ ਬਾਹਰ ਪਿਆ ਕਰੋ ਇਕੱਲੇ ਨਹੀਂ ਸਾਡੇ ਇਕੱਲੇ ਕਰਨਾ ਕਰੋ ਸਾਰਿਆਂ ਨੂੰ ਕਰੋ ਸੀਲ ਜੇ ਕਰ ਦਿਓ ਸਾਰੇ ਚੱਕੇ ਜਾਣ ਜੀ ਸਾਰਾ ਮੱਲਾ ਚੱਕਿਆ ਜਾਵੇ ਅਸੀਂ ਇਕੱਲੇ ਨਹੀਂ ਆਏਗੇ ਸਰ ਅਸੀਂ ਇਹ ਕਹਿੰਦੇ ਅਸੀਂ ਇਕੱਲੇ ਨਹੀਂ ਆਏਗੇ ਸਰ ਜੀ ਜਿਹੜਾ ਤੁਸੀਂ ਸਾਡਾ ਘਾਰ ਕਰ ਰਹੇ ਹੋ ਅਸੀਂ ਇਕੱਲੇ ਨਹੀਂ ਹੈਗੇ ਪੂਰਾ ਮੱਲਾ ਜਿਸ ਨੇ ਸਰਕਾਰੀ ਵਿੱਚ ਜਗ੍ਹਾ 'ਚ ਬੈਠਾ ਸਾਰਾ ਜਿਨ੍ਹਾਂ ਦੇ ਘਰਾਂ ਤੋਂ ਸਬੂਤ ਬੜਿਆ ਸਾਰਾ ਉਹ ਘਰ ਚੋਰੀ ਫੜੇ ਗਏ ਸਾਰਾ ਵੇਚਦਾ ਤਾਂ ਆਪਣਾ ਸਾਰਾ ਸਾਡੇ ਕਬਾੜ ਦਾ ਕੰਮ ਹੈ ਸਾਡੇ 50 ਸਾਲ ਆ ਵੀ ਕਬਾੜ ਦਾ ਸਾਡੇ ਨੂੰ ਰੀਸ਼ਮਤ ਦੇਣ ਦੀ ਕੋਸ਼ਿਸ਼ ਕੀਤੀ ਗਈ ਆ ਸਾਰੇ ਦੇ ਲੋ ਜੀ ਸਾਡੇ ਕਬਾੜ ਰੀਸ਼ਮਤ ਦੇਣ ਦੀ ਕੋਸ਼ਿਸ਼ ਕੀਤੀ ਗਈ ਕਮੇਟੀ ਦੇ ਵਿੱਚੋਂ ਕਬਾੜ ਦੀ ਚੱਕਿਆ ਗਿਆ ਸਾਡਾ ਕਮਾੜ ਵੀ ਲੈ ਗਈ ਚੱਕ ਕੇ ਇਹ ਸਾਰੀ ਬਸਤੀ ਨੇ ਚਾ ਵੇਚਦੀ ਹੈ ਸਾਰੀ ਬਸਤੀ ਨਾ ਚਾ ਵੇਚਦੀ ਹੈ ਜੀ ਪੂਰੇ ਮੁੰਡੇ ਮਰ ਗਏ ਨੇ ਕਈ ਮੁੰਡੇ ਮਰ ਗਏ ਜੀ ਹੋਰ ਕਿੱਤਾ ਜਾਵੇ ਸਾਡੇ ਕੱਲਿਆਂ ਨਾਲ ਕਿੱਤਾ ਜਾਵੇ ਕੀ ਕਰਵਾਤੀ ਹੈ ਕੀ ਤੁਸੀਂ ਇਹ ਜਿਹੜੀ ਤੁਸੀਂ ਕਾਗਜ਼ ਦੀ ਹੈ ਤੁਸੀਂ ਦਿਖਾਏ ਨੇ ਇੱਥੇ ਅਧਿਕਾਰੀਆਂ ਜਿਹੜੇ ਆਏ ਨੇ ਉਸ ਨੂੰ ਕਿਸ ਤਰੀਕੇ ਨਾਲ ਵੇਖਦੇ ਨੇ ਸਾਡੇ ਨਾਲ ਮਹਿਲਾਵਾਂ ਨੇ ਅੱਜ ਗੋਵਿੰਦਗੜ੍ਹ ਆਪਾਂ ਦੇਖ ਹੀ ਰਹੇ ਹਾਂ ਕਿ ਐਕਸ਼ਨ ਹੋ ਰਿਹਾ ਜਿੱਥੇ ਉਸ ਸਾਰੇ ਪੰਜਾਬ ਦੇ ਵਿੱਚ ਹਰ ਇੱਕ ਪਿੰਡ ਦੇ ਵਿੱਚ ਹਰ ਇੱਕ ਵਾਰਡ ਦੇ ਵਿੱਚ ਗਲੀ ਮਹੱਲੇ ਦੇ ਵਿੱਚ ਜਾ ਕੇ ਨਸ਼ੇ ਤਸਕਰਾਂ ਦੇ ਖਿਲਾਫ ਇੱਕ ਮੁਹਿੰਮ ਚਲਾਈ ਹੈ ਮਾਨ ਸਾਹਿਬ ਨੇ 90 ਦਿਨ ਦਾ ਜਿਹੜਾ ਟਾਈਮ ਦਿੱਤਾ ਵੀ ਲੱਭ ਲੱਭ ਕੇ ਜਿੱਥੇ ਵੀ ਗਲਤ ਕੰਮ ਹੁੰਦਾ ਇਹਨੂੰ ਬੰਦ ਕੀਤਾ ਜਾਵੇ ਪਰ ਅੱਜ ਜਿਹੜਾ ਇਹ ਢਾਉਣ ਵਾਲਾ ਕੰਮ ਹੈ ਜਿਹੜੀ ਨਜਾਇਜ਼ ਸਾਰੀਆਂ ਨੇ ਉਹਦੇ ਖਿਲਾਫ ਆ ਇਹ ਉਹਨਾਂ ਨੂੰ ਆ ਪਰ ਪਿੱਛੇ ਜਿਹੜੀ ਮੈਂ ਨਾ ਉਹ ਨਸ਼ੇ ਦੇ ਖਿਲਾਫ ਅੱਗੇ ਮਿਲ ਵੀ ਜਾ ਰਹੀ ਹੈ ਇਹ ਚਲਦੀ ਰਹੂਗੀ ਇਹ ਤਾਂ ਜਦ ਤੱਕ ਨਸ਼ੇ ਮੁੱਕਦੇ ਨਹੀਂ ਮਿਹਮ ਕੱਲੀ ਇੱਕ ਦਿਨ ਦੀ ਨਹੀਂ ਦੋ ਦਿਨ ਦੀ ਨਹੀਂ 90 ਦਿਨਾਂ ਦੀ ਇਹ ਤਾਂ ਨਸ਼ੇ ਮੁਕਾ ਕੇ ਹੀ ਸਾਲ ਦਿੱਤਾ ਜਾਉਂਦੀ ਹੈ ਜੀ ਹਾਂ ਜੀ ਠੀਕ ਹੈ ਜੀ ਪਹਿਲਾਂ ਪਿੱਛੇ ਹੋਰ ਕਿਦਾਂ ਕਿਸ ਤਰ੍ਹਾਂ ਦੇ ਕਰਾਈ ਮੁੰਡੇ ਬਹੁਤ ਨਸ਼ਾ ਵੀ ਕਦਾ ਬੁੜੇ ਦੁਨੀਆ ਆਮ ਤਾਂ ਜੀ ਆਈ ਨਸ਼ਾ ਵੀ ਕਦਾ ਜੀ ਮੈਂ ਰੋੜੀਆਂ ਪਕੌੜੀਆਂ ਨਸ਼ਾ ਹੀ ਵੀ ਕਦਾ ਜੀ ਇੱਥੇ ਗਿੰਦ ਕੱਢਦੇ ਵਿੱਚ ਵਧੀਆ ਸੀਦਾ ਧੰਨਵਾਦ ਕਹਿੰਦੀ ਹੈ ਸਰਕਾਰ ਦਾ ਜਿਨੇ ਕੰਮ ਕਰਿਆ ਵੀ ਕਿ ਇਹਨੇ ਵੀ ਨਸ਼ਾ ਵੇਚ ਕੇ ਤੇਦੀ ਘਰ ਪਾਇ ਨਾ ਇਹ ਵੀ ਐਡੀ ਡੀ ਬੜੀ ਕੋਠੀ ਵਾਦੇ ਪਾਈ ਨਸ਼ਾ ਵੇਚ ਕੇ ਪਾਇ ਹੁਣ ਸਾਡੀ ਗਲੀ ਚ ਕੋਈ ਹੈਗੀ ਕੋਠੀ ਕਿਸੇ ਐਡੀ ਬੜੀ ਸਭ ਮਿਹਨਤ ਕਰਦੇਗੇ ਹਾਂਜੀ ਹਾਂਜੀ ਸਾਡੇ ਮਲੇ ਚ ਕਈ ਗਲਰਾਂ ਚੋਰੀ ਵੀ ਹੋ ਗਈ ਬਹੁਤ ਜ਼ਿਆਦੇ ਸਾਨੂੰ ਡਰ ਲੱਗਦਾ ਹੈ ਅੱਜ ਕੱਲ ਧੀਆ ਪੇਣ ਸਕੂਲ ਵੀ ਜਾਂਦੀਆਂ ਨੌਜਵਾਨਾ ਬੱਚੇ ਵੀ ਨਹੀਂ ਨਿਕਲ ਸਕਦੇ ਬਾਹਰ ਸਾਡੇ ਰੱਗੇ ਵੀ ਨਹੀਂ ਨਿਕਲ ਸਕਦੀਆਂ ਬਾਹਰ ਸਾਨੂੰ ਡਰ ਲੱਗਦਾ ਹੈ ਬੰਦੇ ਨੇ ਉਹਨਾਂ ਨੂੰ ਕੋਈ ਅਪੀਲ ਕਰੋਗੇ ਤੁਸੀਂ ਉਹ ਸੁਧਰ ਜਣ ਬੰਦੇ ਵਾਂਜਣ ਹੁਣ ਵੀ ਕੁਝ ਨਹੀਂ ਗਿਆ ਨਸ਼ਾ ਛੱਡ ਦੇ ਨਾ ਫੇਰ ਆਪਣਾ ਘਰ ਸਾਂਭਣਾ ਹੋਰ ਕੀ ਹੈ ਕਿਸੇ ਦੀ ਮਾਂ ਵਾਲੇ ਜਵਾਨ ਪੁੱਤ ਚ ਜਾਂਦੇ ਉਹਨਾਂ ਨੇ ਦੁੱਖ ਨਹੀਂ ਆ ਗਿਆ ਸਾਡੇ ਵੀ ਪਿੰਦੇ ਨਸ਼ਾ ਸਾਨੂੰ ਵੀ ਦੁੱਖ ਹੈ ਅਸੀਂ ਵੀ ਖੁਦ ਦੇਖਿਆ ਚਾਂਸ ਕਿਵੇਂ ਤੜਫਦੇ ਹੋ ਨਸ਼ੇ ਤੋਂ ਸਾਨੂੰ ਖੁਦ ਪਤਾ ਹੈ ਆਪਣੀ ਮਾਂ ਮਾਤਾ ਵੀ ਪੈਣਾ ਤਾਂ ਕਿਵੇਂ ਪੈਸੇ ਖੋ ਕੇ ਲੈ ਕੇ ਜਾਂਦੇਗੇ ਸਾਨੇ ਖੁਦ ਦੇਖਿਆ ਨਸ਼ਿਆਰੇ ਸਾਨੂੰ ਖੁਦ ਪਤਾ ਹੈ ਉਹ ਟੀਕਾ ਲਾਂਦਾ ਕੋਈ ਪੰਨੀ ਦੇ ਪਿੰਦਾ ਹੈ ਸਾਨੂੰ ਖੁਦ ਪਤਾ ਹੈ ਇਹ ਤਾਂ ਫਿਰ ਵੀ ਏਡੀ ਨਸ਼ਾ ਵਿੱਚ ਕੇ ਕੋਠੀਆਂ ਪਾਰੇ ਨਾ ਮਹਿਲੀਆਂ ਪਾਰੇਗੇ ਜਿਨ੍ਹਾਂ ਦੇ ਜਵਾਨ ਜਾਂਦੇ ਉਹਨਾਂ ਨੂੰ ਤਾਂ ਨਹੀਂ ਦੁੱਖ ਹੈਗੇ ਉਹਨਾਂ ਦਾ ਦੁੱਖ ਉਹਨਾਂ ਨੂੰ ਪੁੱਛ ਕੇ ਦੇਖੋ ਸਾਨੂੰ ਖੁਦ ਪਤਾ ਹੈ ਇੰਨੇ ਕੇ ਬੰਦੇ ਤੁਹਾਡੇ ਧਿਆਨ ਦੇ ਹੋਣਗੇ ਹੀ ਇਹ ਜਿਹੜੇ ਹੋਣਗੇ ਕਾਫੀ ਬੜੇ ਸਾਡੀ ਇਹ ਗਲੀ ਠੀਕ ਹੈ ਸਾਡੀ ਗਲੀ ਚ ਕੋਈ ਨਸ਼ਾ ਨਹੀਂ ਵਿਕਦਾ ਹਾਂਜੀ ਬਾਕੀ ਸਾਰੀ ਗਲੀਆਂ ਸਿਰੇ ਤੋਂ ਲਾ ਕੇ ਸਾਰੀ ਨਸ਼ਾ ਵੇਚਦੇਗੇ ਤੁਸੀਂ ਕਦੇ ਵਾਦੀ ਨਹੀਂ ਉਠਾਈ ਇਹਦੇ ਨਾਲ ਜੇ ਉਠਾਓ ਤਾਂ ਸਾਨੂੰ ਸਾਨੂੰ ਲੜਨ ਨਹੀਂ ਆਉਂਦੇ ਸਾਨੂੰ ਮਾਰਨੇ ਨੂੰ ਆਉਂਦੇ ਉਧਰ ਦੀ ਗਲੀਆਂ ਸਾਰੇ ਇਕੱਠੇ ਹੋ ਕੇ ਸਾਰੇ ਸਿਨਾਂ ਲੈਵਲ ਤੇ ਨਹੀਂ ਹੈਗੇ ਆ ਹਾਂ ਸਾਡੇ ਕੋਲ ਥੋੜਾ ਨੋਬੀ ਹੋਇਆ ਸੀ ਸਰ ਬਹੁਤ ਵਧੀ ਕੀਤਾ ਕਿ ਹਾਂ ਬੀਨ ਦਾ ਘਰ ਟੁੱਟ ਗਿਆ ਨਸ਼ਾ ਕਰ ਕਰਕੇ ਇਹਨਾਂ ਨੇ ਬਹੁਤ ਜ਼ਿਆਦਾ ਕੋਠੀਆਂ ਪਾ ਲੀਆਂ ਬਹੁਤ ਧੰਨਵਾਦ ਤੁਹਾਡਾ ਇਹ ਮੈਂ ਕਾਰਵਾਈ ਐਦਾਂ ਨਾ ਹੋਵੇ ਕਿ ਬਸ ਹੁਣ ਥੋੜਾ ਜਿਹਾ ਤੋੜ ਕੇ ਇੱਕ ਸਿਫਰ ਦਿਖਾ ਦਿੱਤਾ ਕਿ ਅਸੀਂ ਤੋੜ ਦਿੱਤਾ ਅੱਛੀ ਤਰ੍ਹਾਂ ਚੰਗੀ ਤਰ੍ਹਾਂ ਇਹ ਕਾਰਵਾਈ ਕਰਦੇ ਨੇ ਮੈਂ ਤਾਂ ਅਫਸਰ ਨੂੰ ਹੀ ਕਹਿਨੀ ਆ ਕਿ ਜਿੰਨੀ ਕਾਰਵਾਈ ਹੋ ਸਕੇ ਕਰ ਸਕੇ ਜਿਹਨਾਂ ਦਾ ਨਾਮ ਚੱਲ ਰਿਹਾ ਚੱਲਦਾ ਰਿਹਾ ਔਰ ਬਿਲਕੁਲ ਚੰਗੀ ਤਰ੍ਹਾਂ ਇਨਕੁਆਰੀ ਕਰੋ ਨਹੀਂ ਕਿ ਸਭ ਕੁਝ ਆਂਗ-ਬੰਗ ਜਿਹੜੇ ਅੱਜ ਤਾਂ ਇੱਕ ਦਾ ਕਰਿਆ ਜਿਹੜੇ ਹੋਰ ਬਾਕੀ ਵੀ ਕਰਦੇ ਉਹਨਾਂ ਦਾ ਵੀ ਕਰ ਦਿੱਤਾ ਜਾਵੇ ਉਹਨੂੰ ਤੇ ਮੇਸੇਜ ਤਾਂ ਕੋਈ ਨਹੀਂ ਲਗਾਇਆ ਤੇ ਇਹ ਸਾਰੀ ਕੀ ਬਿਲਡਿੰਗਾਂ ਜਿਹੜੀਆਂ ਨੇ ਬਹੁਤ ਅਜੇ ਅਸੀਂ ਬੋਲਦੇ ਤਾਂ ਸਾਡੇ ਲਈ ਸਾਡੇ ਜੋ ਫਾਇਰ ਕਰਦੇ ਆ ਤੁਹਾਨੂੰ ਬੋਲਦੇ ਲੜਦੇ ਇਸ ਅਸੀਂ ਬੋਲਦੇ ਨਹੀਂ ਹੈਗੇ ਅੱਜ ਤੁਸੀਂ ਸਾਰੇ ਉਹ ਦੇਖ ਰਹੇ ਹੋ ਕਰਨਾ ਸਾਡੇ ਨਾਲ ਖੜੇ ਇਸ ਤੇ ਸਾਨੂੰ ਅੱਜ ਬੋਲਣ ਦਾ ਵੀ ਮੌਕਾ ਮਿਲ ਰਿਹਾ ਉਸਨੇ ਕਾਰਵਾਈ ਕੀਤੀ ਹੈ ਤੁਹਾਡਾ ਹੌਸਲਾ ਬੜਾ ਬਣੋ ਹਾਂ ਉਸਨੇ ਬੋਲਿਆ ਕੱਲੋ ਕਿਤੇ ਐਡਾ ਨਾ ਹੋਵੇ ਤੁਸੀਂ ਚਲੇ ਜਾਓ ਬਾਅਦ ਵਿੱਚ ਸਾਡੇ ਤੇ ਇਹ ਬੋਲ ਜੇ ਵੀਡੀਓ ਸਭ ਪਾਸੇ ਵਾਇਰਲ ਹੋ ਰਹੀ ਆ ਕੱਲੋ ਅਸੀਂ